Bajaj fashion house Maur Mandi ਜੀ। ਸਵੇਰੇ ਤਰੀਕ ਹੈਗੀ ਹੈ ਗਿਆਰਾਂ ਅਗਸਤ, ਦਿਨ ਐਤਵਾਰ। ਕੱਪੜੇ ਦੀ ਬਹੁਤ ਵੱਡੀ ਸੇਲ ਜੀ, ਕੱਪੜੇ ਦੀ ਬਹੁਤ ਵੱਡੀ ਸੇਲ। ਆਹ ਦੇਖੋ, ਪੌਂਚੇ ਵਰਕ ਦੇ ਸੂਟ ਆ ਗਏ, ਪਿਓਰ ਮਸ਼ਲੀਨ ਦੇ ਪੌਂਚੇ ਵਰਕ ਦਾ ਸੂਟ, ਜਿਹੜਾ ਬਾਜ਼ਾਰ 'ਚ ਨੌਂ ਸੌ ਦਾ, ਹਜ਼ਾਰ ਰੁਪਏ ਦਾ ਵਿਕਦਾ ਹੈ। ਦੁਕਾਨਦਾਰਾਂ ਵਾਸਤੇ ਵੱਡੀਆਂ ਆਫਰਾਂ ਲੈ ਕੇ ਆਏ ਆ ਤੁਹਾਡੇ ਵਾਸਤੇ। ਸੂਟ ਮਿਲੂਗਾ ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ। ਕੱਢੀ ਵਧੀਆ ਕੱਢੀ ਸਲਵਾਰ ਨਾਲ ਸੂਟ, ਨਾਲ ਮਸ਼ਲੀਨ ਦਾ ਪਿਓਰ ਵਧੀਆ ਦੁਪੱਟਾ, ਚਾਰ ਸੌ ਰੁਪਏ ਦਾ ਜੀ। ਰੰਗ ਦੇਖੋ ਇਹਦੇ ਕਿੰਨੇ ਲੱਗੇ ਪਏ ਆ, ਚਾਰ ਚਾਰ ਸੌ ਰੁਪਏ ਦੇ ਅੰਦਰ ਆ ਰੰਗ ਮਿਲ ਜਾਣਗੇ ਤੁਹਾਨੂੰ। ਆਹ ਦੇਖੋ ਵੈਰਾਈਟੀਆਂ, ਸੂਟ ਕੋਈ ਹੈਗੇ ਗਿਆਰਾਂ ਸੌ ਦਾ, ਕੋਈ ਹੈਗੇ ਬਾਰਾਂ ਸੌ ਦਾ। ਸੂਟ ਮਿਲਣਗੇ ਸਿਰਫ ਤੇ ਸਿਰਫ ਚਾਰ ਚਾਰ ਸੌ ਰੁਪਏ ਦੇ ਜੀ, ਚਾਰ ਚਾਰ ਸੌ ਰੁਪਏ ਚ ਆਹ ਸੂਟ ਮਿਲ ਜਾਣਗੇ। ਇਸ ਤੋਂ ਬਾਅਦ ਆ ਆ ਗਏ ਪੂਰੇ ਵਧੀਆ ਟਾਈ ਐਂਡ ਡਾਈ ਦਾ ਕੱਪੜਾ, ਮਸਲੀਨ ਦੇ, ਮਸਲੀਨ ਦਾ ਕੱਪੜਾ ਆ ਗਿਆ ਜੀ ਪੌਂਚੇ ਵਰਕ ਦੇ ਨਾਲ, ਪੌਂਚੇ ਦਾ ਆ ਗਿਆ ਵਰਕ। ਸੂਟ ਮਿਲੂਗਾ ਤਿੰਨ ਸੌ ਸੱਤਰ ਰੁਪਏ ਦਾ, ਤਿੰਨ ਸੌ ਸੱਤਰ ਰੁਪਏ ਚ ਆਹ ਸੂਟ ਮਿਲ ਜਾਣਾ ਜੀ। ਇਸ ਤੋਂ ਬਾਅਦ ਸੂਤੀ ਚੁੰਨੀ ਨਾਲ ਸੂਟ ਮਿਲ ਜੂਗਾ ਇੱਕ ਸੌ ਅੱਸੀ ਰੁਪਏ ਦਾ, ਇੱਕ ਸੌ ਅੱਸੀ ਰੁਪਏ ਦਾ ਸੂਤੀ ਚੁੰਨੀ ਨਾਲ ਸੂਟ। ਰੰਗ ਜਿੰਨੇ ਮਰਜ਼ੀ ਲੈ ਲਓ, ਆਹ ਰੰਗ ਲੱਗੇ ਪਏ ਆ, ਬਹੁਤ ਡਿਜ਼ਾਈਨ, ਬਹੁਤ ਚੀਜ਼ਾਂ। ਆਹ ਸੂਟ ਆ ਗਿਆ ਕਢਾਈ ਵਾਲਾ, ਇੱਕ ਸੌ ਅੱਸੀ ਰੁਪਏ ਦਾ ਕਢਾਈ ਵਾਲਾ, ਨਾਲ ਚੁੰਨੀ। ਆਹ ਜੈਪੁਰੀ ਸੂਟ ਆ ਗਏ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਸੂਤੀ ਚੁੰਨੀ ਦੇ ਨਾਲ, ਸਾਢੇ ਤਿੰਨ ਤਿੰਨ ਸੌ ਰੁਪਏ ਦੇ ਸੂਤੀ ਚੁੰਨੀ ਦੇ ਨਾਲ। ਆਹ ਦੇਖੋ, ਪੂਰੀ ਦੁਕਾਨ ਦੀ ਸੇਲ ਹੈ, ਪੂਰੀ ਦੁਕਾਨ ਦੀ ਸੇਲ। ਕੱਲ੍ਹ ਨੂੰ ਦਿਨ ਐਤਵਾਰ, ਜਲਦੀ ਤੋਂ ਜਲਦੀ ਪਹੁੰਚੋ ਤੇ ਆਪਦਾ ਬਹੁਤ ਵੱਡਾ ਫਾਇਦਾ ਕਰੋ ਜੀ।